ਅਸੀਂ ਜੱਗ ਜਨਨੀ ਨੂੰ ਉਹ ਸਤਿਕਾਰ ਨਹੀਂ ਦੇ ਸਕੇ ਜਿਸ ਦੀ ਉਹ ਹੱਕਦਾਰ ਹੈ। ਅਸੀਂ ਭੁੱਲ ਗਏ ਹਾਂ ਕਿ ਜੱਗ ਰਚਿਆ ਕਿਸ ਨੇ ਹੈ। ਸਲਾਮ ਹੈ ਦੁਨੀਆ ਭਰ ਦੀਆਂ ਸਾਰੀਆਂ ਔਰਤਾਂ ਨੂੰ, ਜਿਨ੍ਹਾਂ ਸਦਕਾ ਸਮਾਜ ਅੱਗੇ ਵਧ ਰਿਹਾ ਹੈ। ਸਾਡੇ ਔਰਤਾਂ ਪ੍ਰਤੀ ਬਹੁਤ ਫਰਜ਼ ਹਨ, ਪਰੰਤੂ ਔਰਤਾਂ ਦੀ ਬਰਾਬਰੀ ਨੂੰ ਅਸੀਂ ਧੀਆਂ ਦੀ ਲੋਹੜੀ ਮਨਾਉਣ ਤੱਕ ਹੀ ਸੀਮਿਤ ਕਰ ਲਿਆ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਦਿਸ਼ਾ ਵੂਮਨ ਵੈਲਫੇਅਰ ਟਰਸਟ ਰਜਿਸਟਰਡ ਪੰਜਾਬ ਦੇ ਬੈਨਰ ਹੇਠ ਪੰਜਾਬ ਕਲਾ ਭਵਨ ਚੰਡੀਗੜ੍ਹ ਵਿਖੇ ਪੱਤਰਕਾਰ ਹਰਦੀਪ ਕੌਰ ਦੀ ਪਲੇਠੀ ਕਹਾਣੀ ਸੰਗ੍ਰਹਿ ਸ਼ਮਸ਼ਾਨ ਘਾਟ ਸੌ ਗਿਆ ਸੰਬੰਧੀ ਪਹੁੰਚੇ ਵਿਚਾਰ ਚਰਚਾ ਸਮਾਗਮ ਵਿੱਚ ਭਾਗ ਲੈਣ ਆਏ ਹੋਏ ਬਤੌਰ ਮੁੱਖ ਮਹਿਮਾਨ ਪਹੁੰਚੇ ਪੰਜਾਬ ਕਲਾ ਭਵਨ ਸਰੀ Canada ਦੇ ਸੰਸਥਾਪਕ ਸ਼੍ਰੀ ਸੁੱਖੀ ਬਾੜ ਨੇ ਕੀਤਾ। ਸਮਾਗਮ ਦੀ ਸ਼ੁਰੂਆਤ ਸੁਖਜੀਤ ਸਿੰਘ ਧੀਰ ਨੇ ਸ਼ਬਦ ਦੇ ਆਗਾਜ਼ ਨਾਲ ਕੀਤੀ ਗਈ।
ਗੱਲ ਕਰਦੇ ਹਾਂ, ਸਮਾਜ ਬਾਰੇ ਗੱਲ ਕਰਦੇ ਹਾਂ, ਤਾਂ ਅਸੀਂ ਬਹੁਤ ਦੇਰ ਲੰਬੀ ਲੜਾਈ ਲੜਦੇ ਹਾਂ। ਪਰ ਜਦ ਤੱਕ ਲੇਖਕ ਦੀ ਕਲਮ ਉਸ, ਕਈ ਜਗ੍ਹਾ ਤੇ ਅਸੀਂ ਵੀ ਚੁੱਕ ਜਾਂਦੇ ਹਾਂ, ਪਰ ਇੱਕ ਲੇਖਕ ਦੀ ਕਲਮ ਉਹ ਹੈ ਜੋ ਸਮਾਜ ਨੂੰ ਦੱਸਦੀ ਹੈ ਕਿ ਸਮਾਜ ਵਿੱਚ ਵਿਚਰ ਕੀ ਰਿਹਾ ਹੈ। ਜੇ ਮੈਂ ਅੱਜ ਵੀ ਪਾਤਰ ਸਾਹਿਬ ਦੀ ਲਾਈਨਾਂ ਯਾਦ ਕਰਾਂ ਤਾਂ ਕਹਿੰਦੇ, ਇਸ ਅਦਾਲਤ 'ਚ ਬੰਦੇ ਬੇਰੱਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਮੁੱਕ ਗਏ, ਆਖੋ ਉਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਉਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਸੋ ਇੱਕ ਲਿਖਾਰੀ ਦੀ ਕਲਮ ਤੋਂ ਲਿਖੀ ਗਈ ਲੇਖਣੀ ਜਿਹੜੀ ਹੈ, ਉਹ ਸਮਾਜ ਵਿੱਚ ਵਿਚਰ ਰਹੇ ਹਰ ਇਨਸਾਨ ਨੂੰ ਸੋਚਣ ਲਈ ਮਜਬੂਰ ਕਰ ਦਿੰਦੀ ਹੈ। ਸੋ ਅੱਜ ਅਸੀਂ ਹੁਣ, ਮੈਂ ਇੱਥੇ ਸਟੇਜ ਤੇ ਜਸਵੀਰ ਰਾਣਾ ਜੀ ਨੂੰ ਬੇਨਤੀ ਕਰਾਂਗੀ ਕਿ ਆਉਣ ਔਰ ਸਾਡੀ ਭੈਣ ਹਰਦੀਪ ਦੀ ਜਿਹੜੀ ਪੁਸਤਕ ਹੈ ਸ਼ਮਸ਼ਾਨ ਘਾਟ ਸੋ ਗਿਆ, ਜਿਸ ਦੇ ਵਿੱਚ 13 ਕਹਾਣੀਆਂ ਹਨ।
ਇਹ ਕਹਾਣੀ ਚਾਹੇ ਉਹਦੇ 'ਚ ਜਿਹੜਾ ਵੀ ਲਿਖੇ 13, ਕਿੱਟੀ ਪਾਰਟੀ, ਲੁਕਣ ਮੀਚੀ, ਸ਼ਮਸ਼ਾਨ ਘਾਟ ਸੌਂ ਗਿਆ, ਰੱਬ ਦੀ ਕਚਹਿਰੀ, ਮੰਗਤੀਆਂ, ਕਾਤਲ, ਹੈੱਡ ਗਰਲ, ਵੱਡੀ ਸਰਦਾਰਨੀ, ਲਾਸ਼ਾਂ ਕਦੇ ਬੋਲਦੀਆਂ ਨਹੀਂ, ਆਖਿਰ ਇਨਸਾਫ ਕਦੋਂ, ਪੀਜੀ ਹੋਸਟਲ ਦੀ ਕਾਲੀ ਰਾਤ, ATM ਤੇ ਪਿੰਜਰਾ। ਇਹ ਸਾਰੀ ਔਰਤ ਦੇ ਆਲੇ ਦੁਆਲੇ ਘੁੰਮਦੀਆਂ ਹੈਗੀਆਂ ਤੇ ਔਰਤ ਦੀ ਪੀੜ ਨੂੰ ਇਹਨਾਂ 13 ਕਹਾਣੀਆਂ ਦੇ ਰੂਪ ਦੇ ਵਿੱਚ ਜਿਵੇਂ ਹਰਦੀਪ ਹੋਣਾਂ ਨੇ ਕਵਰ ਕੀਤਾ ਹੈਗਾ, ਜਿਵੇਂ ਸਮਾਜ ਨੂੰ ਆਈਨਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਤੇ ਮੈਨੂੰ ਲੱਗਾ ਕਿ ਉਹ ਬਹੁਤ ਹੀ ਵਧੀਆ ਯਤਨ ਆ ਕਿ ਕਿਵੇਂ ਸਿਸਟਮ ਦੇ ਵਿੱਚ ਔਰਤਾਂ ਤੇ ਅੱਤਿਆਚਾਰ, ਔਰਤ ਚਾਹੇ ਬਾਹਰ ਹੈ ਚਾਹੇ ਘਰ ਵਾ, ਕਿਤੇ ਵੀ ਮਹਿਫੂਜ਼ ਨਹੀਂ ਰਹਿ ਗਈ। ਇਹ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਔਰਤਾਂ ਮਹਿਫੂਜ਼ ਕਿਉਂ ਨਹੀਂ ਆ। ਆਪਾਂ ਕਹਿ ਤੇ ਦਿੰਦੇ ਹਾਂ ਕਿ ਧੀਆਂ ਵਰਗੀਆਂ ਨੇ, ਹੈ ਨਾ, ਕਹਿੰਦੇ ਧੀਆਂ ਵਰਗੀਆਂ ਨੇ, ਧੀ ਤੇ ਨਹੀਂ ਨਾ। ਤੇ ਅਜਿਹੀ ਸਥਿਤੀ ਦੇ ਵਿੱਚ ਇਹ ਜਿਹੜਾ ਸਵਾਲ ਹੈ ਕਿ ਜੇ ਆਪਣੇ ਘਰ ਆਪਣੇ ਵਿਹੜੇ ਦੇ ਵਿੱਚ ਹੈ ਤੇ ਧੀ ਹੈ, ਤੇ ਜੇ ਬਾਹਰ ਹੈ ਤੇ ਧੀਆਂ ਵਰਗੀਆਂ ਹੋ ਜਾਂਦੀਆਂ। ਜਦੋਂ ਸਾਨੂੰ ਧੀ ਤੇ ਧੀਆਂ ਵਰਗੀਆਂ ਸ਼ਬਦਾਂ ਦੇ ਅਰਥ ਕੱਢਣੇ ਪੈ ਜਾਣ ਤੇ ਉਹ ਹੈਰਾਨੀ ਪ੍ਰਗਟ ਹੋ ਜਾਂਦੀ ਹੈਗੀ ਆ। ਔਰ ਇਹਨਾਂ ਕਹਾਣੀਆਂ ਦੇ ਵਿੱਚ ਕਿਵੇਂ ਨਸ਼ਿਆਂ ਦੀ ਦਲਦਲ ਦੇ ਵਿੱਚ ਜ਼ਿਕਰ ਕੀਤਾ ਗਿਆ, ਕਿਵੇਂ ਕੁੜੀਆਂ ਦਾ ਇਸਤੇਮਾਲ ਕੀਤਾ ਜਾਂਦਾ ਰਿਹਾ ਹੈਗਾ, ਜਾਂ ਕਿਵੇਂ ਚਮਕਦੀ ਦੁਨੀਆ ਦੇ ਵਿੱਚ ਕੁੜੀਆਂ ਦਾ ਆਪਣੇ ਆਪ ਦੇ ਵਿੱਚ ਉਸ ਦਲਦਲ ਦੇ ਵਿੱਚ ਫਸਣਾ ਹੈਗਾ, ਇਹ ਅੱਜ ਦੇ ਸਮਾਜ ਦੀ ਮੂੰਹ ਬੋਲਦੀ ਇੱਕ ਤਸਵੀਰ ਆ। ਉਹ ਤਸਵੀਰ ਇੰਨੀ ਡਰਾਵਨੀ ਹੈਗੀ ਹੈ ਕਿ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਇਸ ਧਰਤੀ ਤੇ ਕੀ ਕੁਝ ਹੋਏਗਾ, ਜਿਹੜਾ ਇਸ ਕਿਤਾਬ ਦੇ ਰੂਪ ਦੇ ਵਿੱਚ ਹਰਦੀਪ ਹੋਣਾਂ ਨੇ ਹਰ ਕਹਾਣੀ ਦੇ ਵਿੱਚ ਉਹ ਛੂਹਣ ਦਾ ਯਤਨ ਕੀਤਾ ਹੈ।